ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੇ ਸੰਗਤ ਜੀ, 6 ਨੰਬਰ ਗ੍ਰੰਥ ਪ੍ਰਕਾਸ਼ ਹੈ। ਪਹਿਲੀ ਕੱਤਕ 2013 ਬਿਕਰਮੀ, ਅੰਮ੍ਰਿਤਸਰ ਨਿਰਮਲਾ ਸੰਮੇਲਨ ਵਿੱਚ ਪੰਡਤ ਸ਼ੰਕਰ ਆਨੰਦ ਸਵਾਮੀ ਕੋਲੋਂ ਸ਼ਬਦ ਦੀ ਪੁੱਛ ਕੀਤੀ।
ਕਵਣ ਘਰ ਕਵਣ ਟਿਕਾਣਾ, ਕਵਣ ਸ਼ਬਦ ਮਾਤ ਬਵਾਣਾ, ਕਵਣ ਰੂਪ ਸੰਤ ਸਮਾਣਾ, ਕਵਣ ਭੂਪ ਕੰਤ ਭਗਵਾਨਾ, ਕਵਣ ਕੂਟ ਬਸ਼ਰਾਮ ਕਰਾਣਾ, ਕਵਣ ਫਲ ਰਿਆ ਟੂਟ ਡਾਲ ਕਿਸੇ ਨਾ ਲਾਣਾ, ਕਵਣ ਪੰਘੂੜਾ ਰਿਆ ਝੂਟ, ਕਵਣ ਆਸਣ ਸੇਜ ਵਿਛਾਣਾ। ਜੋਤੀ ਜੋਤ ਸਰੂਪ ਹਰ, ਸੰਤਨ ਵੇਖੇ ਸੱਚ ਘਰ, ਦੂਸਰ ਦਰ ਭੇਵ ਨਾ ਪਾਣਾ। ਕਵਣ ਸਿੰਘਾਸਨ ਕਰ ਸ਼ਿੰਗਾਰ, ਆਤਮ ਸੇਜ ਵਿਛਾਈਆ। ਕਵਣ ਰੂਪ ਰੰਗ ਕੰਤ ਪਧਾਰ, ਸੁਰਤ ਸੁਹਾਣੀ ਨਾਰ ਸੁਹਾਗਣ ਆਪ ਬਣਾਈਆ। ਕਵਣ ਖਾਣਾ ਪੀਣਾ ਪਹਿਨਣਾ ਤਨ ਸ਼ਿੰਗਾਰ, ਕਵਣ ਵੇਸ ਕਰਾਈਆ। ਕਵਣ ਅੰਮ੍ਰਿਤ ਆਤਮ ਸਾਚੀ ਧਾਰ, ਦਿਵਸ ਰੈਣ ਅਠੇ ਪਹਿਰ ਤ੍ਰਿਪਤ ਕਰਾਈਆ। ਕਵਣ ਦੈ ਦਿਸ਼ਾ ਰਿਆ ਵਿਚਾਰ, ਲੋਆਂ ਪੁਰੀਆਂ ਗਗਨ ਪਤਾਰ ਆਕਾਸ਼ ਏਕਾ ਰੰਗ ਸਮਾਈਆ।
ਕਵਣ ਘਰ ਹਰ ਸੰਤ ਰਖੇ ਵਾਸ, ਮਿਲੇ ਮੇਲ ਪੁਰਖ ਅਬਿਨਾਸ਼। ਹਰ ਦੂਸਰ ਦਰ ਕੋਇ ਦਿਸ ਨਾ ਆਈਆ। ਨਿਜ ਘਰ ਨਿਜ ਆਤਮ ਵੇਖ ਵਖਾਣੇ ਸਰਬ ਗੁਣ ਤਾਸ। ਭੇਵ ਅਭੇਦਾ ਭੇਵ ਖਲਾਈਆ। ਕਵਣ ਮੰਡਪ ਵੇਖੇ ਰਾਸ। ਸੰਤ ਸਹੇਲਾ ਏਕ ਅਕੇਲਾ, ਅਕਾਂਤ ਅਨੰਤ ਰੂਪ ਅਨੂਪ ਸਤ ਸਰੂਪ ਸਾਹੋ ਭੂਪ ਰਚਨ ਰਚਾਈਆ। ਜੋਤੀ ਜੋਤ ਸਰੂਪ ਹਰ, ਸੰਤਨ ਪੁੱਛੇ ਸੱਚ ਕਰ, ਨੌ ਦਵਾਰੇ ਬੰਦ ਕਰ, ਦਸਵੇਂ ਖੋਲੇ ਬੰਦ ਕਵਾੜ। ਕਵਣ ਦਰਵਾਜੇ ਜਾਏ ਅੰਦਰ ਵੜ, ਕਵਣ ਕੁੰਡਾ ਆਪੇ ਲਾਹੀਆ। ਕਵਣ ਘਰ ਕਵਣ ਦਰਵਾਜਾ, ਏਕਾ ਏਕ ਵਸੇ ਹਰ ਗਰੀਬ ਨਵਾਜਾ। ਭਗਤ ਜਨਾਂ ਰਾ ਸਾਚਾ ਦੱਸੇ, ਸ਼ਬਦ ਰਖਾਏ ਘੋੜਾ ਤਾਜਾ। ਨਾ ਰੋਵੇ ਨਾ ਕਦੇ ਹੱਸੇ, ਧੁਨ ਆਤਮਿਕ ਬ੍ਰਹਮਾਦਾ। ਮਾਰੇ ਸ਼ਬਦ ਆਵਾਜਾ, ਰਸਨਾ ਖਾਏ ਨਾ ਗਾਏ ਕੋਈ ਸਵਾਦ। ਆਦ ਜੁਗਾਦ ਏਕ ਇਕਾਂਤਾ। ਜੋਤੀ ਜੋਤ ਸਰੂਪ ਹਰ, ਸੰਤਨ ਵੇਖੇ ਏਕ ਕਰ। ਖੋਜਤ ਖੋਜਤ ਕਾਇਆ ਪਿੰਡ ਬ੍ਰਹਮੰਡ, ਅੰਡ ਖੰਡ ਵਿੱਚ ਵਸਮਾਦਾ। ਸੰਤਨ ਧਾਮ ਘਰ ਅਗੰਮ, ਦਿਸ ਕਿਸੇ ਨਾ ਆਇਆ। ਨਾ ਕੋਈ ਛੱਪਰ ਛੰਨ ਨਾ ਦਿਸੇ ਥੰਮ, ਚਾਰ ਦੀਵਾਰ ਨਾ ਕੋਈ ਬਣਾਇਆ। ਜਗਤ ਤ੍ਰਿਸ਼ਨਾ ਭੁਖ ਨਾ ਤਮ, ਆਲਸ ਨਿੰਦਰਾ ਨੀਂਦ ਨਾ ਆਇਆ। ਸ਼ਬਦ ਸਿੰਘਾਸਨ ਜੋਤੀ ਡੇਰਾ ਲਾਇਆ। ਜੋਤੀ ਨੂਰ ਕਵਣ ਦਵਾਰ, ਕਰੇ ਸੱਚ ਰਸ਼ਨਾਈਆ। ਮੇਟ ਮਟਾਏ ਆਂਦੇ ਅੰਧਿਆਰ, ਦੀਵਾ ਬੱਤੀ ਨਾ ਕੋਈ ਜਲਾਈਆ।
ਸ਼ਬਦ ਧੁਨ ਅਪਰ ਅਪਾਰ, ਪੰਚਮ ਰਿਆ ਗਾਈਆ। ਪੰਚਮ ਮੇਲਾ ਮੀਤ ਮੁਰਾਰ, ਏਕਾ ਰੰਗ ਸਮਾਈਆ। ਤਨ ਵਸਤਰ ਕਾਇਆ ਸ਼ਬਦ ਸ਼ਸਤਰ ਤੀਰ ਕਟਾਰ, ਨਾਉ ਨਿਰੰਕਾਰ ਬਣਾਈਆ। ਜੋਤੀ ਜੋਤ ਸਰੂਪ ਹਰ, ਸੰਤਨ ਪੁੱਛੇ ਸੱਚ ਘਰ। ਭਾਰਤ ਖੰਡ ਕਵਣ ਦਵਾਰ, ਦਵਾਰਕਾ ਪਾਈ ਵੰਡ। ਚਾਰ ਕੁੰਟ ਦੈ ਦਿਸ਼ਾ, ਪੰਚਮ ਤਤ ਵਿਕਾਰੀ। ਹੇਸਾ ਧੀਰਜ ਜਤ ਸਤ ਸੰਤੋਖ ਗਿਆਨ ਧਿਆਨ, ਅੰਤਮ ਮੋਖ ਕਵਣ ਦਵਾਰੇ ਡੇਰਾ ਲਾਈਆ। ਸ਼ਬਦ ਗੁਰ ਬਲਵਾਨ ਹੈ, ਹਰ ਘਟ ਮਹਿ ਰਿਆ ਸਮਾਏ। ਜਿਸ ਜਨ ਪ੍ਰਭ ਦੇਵੇ ਸਾਚਾ ਜੀਆ ਦਾਨ ਹੈ, ਆਤਮ ਜੋਤ ਜਗਾਏ। ਏਕ ਰਖਾਏ ਚਰਨ ਧਿਆਨ ਹੈ, ਏਕਾ ਰੰਗ ਸਮਾਏ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਭੇਖਾ ਧਾਰੀ ਪੇਖ ਰਖਾਏ। ਕਲਯੁਗ ਤੇਰਾ ਅੰਤਮ ਭੇਖ, ਪੁਰਖ ਅਬਿਨਾਸ਼ੀ ਵੇਖਣ ਆਇਆ। ਕਲਯੁਗ ਤੇਰਾ ਅੰਤਮ ਭੇਖ, ਪੁਰਖ ਅਬਿਨਾਸ਼ੀ ਵੇਖਣ ਆਇਆ। ਲੱਖ 84 ਮਸਤਕ ਲਿਖੇ ਵੇਖੇ ਰੇਖ, ਲਿਖਣ ਹਾਰਾ ਦਿਸ ਨਾ ਆਇਆ। ਨੌ ਖੰਡ ਪ੍ਰਿਥਵੀ ਰਹੀ ਵੇਖ, ਭੇਵ ਅਭੇਦਾ ਦਿਸ ਨਾ ਆਇਆ। ਭਰਮੇ ਭੁੱਲੇ ਔਲੀਏ ਪੀਰ ਸ਼ੇਖ, ਸਾਧਾਂ ਸੰਤਾਂ ਮਾਇਆ ਮਮਤਾ ਜਗਤ ਮੋਹ ਵਧਾਇਆ। ਨਾ ਕੋਈ ਜਾਣੇ ਸ਼ਬਦ ਅਗੰਮਤਾ, ਅਗੰਮ ਅਗੰਮਾ ਜੋਤੀ ਨੂਰ ਸਵਾਇਆ। ਜੋਤੀ ਜੋਤ ਸਰੂਪ ਹਰ, ਜੋਤੀ ਜਾਮਾ ਭੇਖ ਧਰ। ਕਲਯੁਗ ਤੇਰਾ ਵੇਖਣ ਦਰ, ਲੋਕ ਮਾਤ ਮਾਰ ਝਾਤ ਏਕਾ ਰੂਪ ਸਮਾਇਆ। ਜੋਤੀ ਜੋਤ ਸਰੂਪ ਹਰ,
ਜੋਤੀ ਜਾਮਾ ਭੇਖ ਧਰ, ਕਲਯੁਗ ਤੇਰਾ ਵੇਖਣ ਦਰ। ਲੋਕ ਮਾਤ ਮਾਰ ਝਾਤ, ਏਕਾ ਰੂਪ ਸਮਾਇਆ।
ਪਿਆਰੀ ਸੰਗਤ ਜੀ, ਹਰ ਬਾਣੀ ਇੱਥੇ ਹੀ ਖਤਮ ਹੁੰਦੀ ਆ। ਹੁਣ ਅਸੀਂ ਸੱਚੇ ਪਾਤਸ਼ਾਹ ਦਾ ਸਿਫਤੀ ਟੋਲਾ ਪੰਜ ਵਾਰਾਂ ਬੋਲਾਂਗੇ, ਸਾਰਿਆਂ ਵੀਰਾਂ ਭੈਣਾਂ ਨੇ ਸਾਥ ਦੇਣਾ।
ਤੂੰ ਮੇਰਾ, ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਤੇਰਾ। ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮਿਹਰ ਦਇਆ ਤਸਕਰੀ ਸੰਸ।